Sardar Amritpal Singh ਦੀ LOKSABHA ਵਿੱਚੋਂ ਸਦੱਸਤਾ ਖਤਮ ਹੋਣ ਜਾ ਰਹੀ ਹੈ। ਇਸ ਲਈ amritpal singh ਨੇ Punjab and Haryana High Court ਵਿੱਚ ਪਟੀਸ਼ਨ ਲਾਈ ਹੈ ਕਿ ਉਹਨਾਂ ਨੂੰ ਇਹ ਸੈਸ਼ਨ ਅਟੈਂਡ ਕਰਨ ਦਿੱਤਾ ਜਾਵੇ। ਦੋਸਤੋ, ਇਹ amritpal singh ਦੀ LOKSABHA ਵਿੱਚ ਸਦੱਸਤਾ ਕਿਉਂ ਖਤਮ ਹੋਣ ਜਾ ਰਹੀ ਹੈ, ਇਸ ਬਾਰੇ ਅੱਜ ਇਸ ਵੀਡੀਓ 'ਚ ਗੱਲ ਕਰਾਂਗੇ। ਜੇਕਰ ਤੁਸੀਂ ਵੀ ਇਹ ਜਾਣਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ, ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਸਰਦਾਰ amritpal singh ਜੋ ਕਿ LOKSABHA ਦੀ ਚੋਣਾਂ ਵਿੱਚੋਂ ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਜਿੱਤੇ ਸਨ।
ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਜੇਤੂ ਰਹੇ ਨੇ। ਇਸ ਸੀਟ ਤੋਂ amritpal singh ਜੇਤੂ ਰਹੇ ਨੇ ਔਰ
LOKSABHA ਦੀਆਂ ਚੋਣਾਂ ਵਿੱਚੋਂ ਉਹਨਾਂ ਦੀ ਜਿੱਤ ਬਹੁਤ ਵੱਡੀ ਸੀ, ਕਿਉਂਕਿ ਪੰਜਾਬ ਵਿੱਚੋਂ ਸਭ ਤੋਂ ਵੱਡੀ ਲੀਡ ਸਰਦਾਰ amritpal singh ਨੂੰ ਮਿਲੀ ਸੀ, ਜੋ ਕਿ ਇੱਕ ਲੱਖ ਦੇ ਮਾਰਜਨ ਨਾਲ ਜਿੱਤੇ ਸਨ।
ਔਰ ਮਾਰਜਨ ਜਿਹੜਾ ਹੈ ਉਹਨਾਂ ਦਾ, ਉਹ ਪੰਜਾਬ ਦੇ ਵਿੱਚ ਸਭ ਤੋਂ ਵੱਧ ਰਿਹਾ ਹੈ। ਇੱਕ ਲੱਖ ਸਤਾਨਵੇਂ ਹਜ਼ਾਰ ਇੱਕ ਸੌ ਵੀਹ ਵੋਟਾਂ ਦੇ ਨਾਲ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਜੇਤੂ ਰਹੇ ਨੇ।
LOKSABHA ਦੀ ਚੋਣਾਂ ਹੋਈਆਂ ਨੂੰ ਬਹੁਤ ਸਮਾਂ ਹੋ ਚੁੱਕਿਆ ਹੈ ਅਤੇ ਕਈ LOKSABHA ਦੇ ਸੈਸ਼ਨ ਹੋ ਚੁੱਕੇ ਹਨ, ਪਰ ਲਗਾਤਾਰ amritpal singh ਦੀ ਗੈਰ ਹਾਜ਼ਰੀ ਵਿੱਚ ਉਹਨਾਂ ਦੀ ਸਦੱਸਤਾ ਰੱਦ ਹੋ ਸਕਦੀ ਹੈ, ਕਿਉਂਕਿ ਸੰਵਿਧਾਨ ਅਨੁਸਾਰ ਜੇਕਰ ਕੋਈ ਸੱਠ ਦਿਨ ਲਗਾਤਾਰ ਸੈਸ਼ਨ ਵਿੱਚ ਨਹੀਂ ਹੁੰਦਾ ਤਾਂ ਉਸ ਦੀ ਸਦੱਸਤਾ ਰੱਦ ਹੋ ਜਾਂਦੀ ਹੈ। amritpal singh ਦੀ ਲਗਾਤਾਰ ਗੈਰ ਹਾਜ਼ਰੀ ਵਿੱਚ ਸੱਠ ਦਿਨ ਤਕਰੀਬਨ ਹੋਣ ਵਾਲੇ ਨੇ, ਜਿਸ ਵਿੱਚ ਲਗਭਗ ਬਾਰਾਂ ਦਿਨ ਹੀ ਬਾਕੀ ਹਨ। ਜੇਕਰ ਉਹ ਲਗਾਤਾਰ ਸੱਠ ਦਿਨ ਗੈਰ ਹਾਜ਼ਰ ਰਹਿੰਦੇ ਹਨ ਤਾਂ ਉਹਨਾਂ ਦੀ ਆਟੋਮੈਟਿਕਲ ਸਦੱਸਤਾ ਰੱਦ ਹੋ ਜਾਵੇਗੀ, ਕਿਉਂਕਿ ਇਹ ਸੰਵਿਧਾਨ ਵਿੱਚ ਲਿਖਿਆ ਹੈ। ਜੇਕਰ amritpal singh ਦੀ ਗੱਲ ਕਰੀਏ ਤਾਂ ਉਹਨਾਂ ਦੇ ਖਿਲਾਫ N S A, National Security Act, ਜੋ ਕਿ ਦੇਸ਼ ਧਰੋਹੀ ਦਾ ਆਰੋਪ ਲੱਗਿਆ ਹੈ, ਜਿਸ ਕਾਰਨ ਉਹ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹਨ। ਪਰ ਉਹਨਾਂ ਨੇ ਜੇਲ੍ਹ ਦੇ ਅੰਦਰ ਹੀ ਐਮਪੀ ਦਾ ਇਲੈਕਸ਼ਨ ਲੜਿਆ ਅਤੇ ਜਿੱਤਿਆ ਵੀ। LOKSABHA ਦੀ ਚੋਣਾਂ ਦੇ ਰਿਜ਼ਲਟ ਆਉਣ ਤੋਂ ਬਾਅਦ amritpal singh ਨੂੰ ਬਾਹਰ ਲਿਆਂਦਾ ਗਿਆ ਸੀ ਅਤੇ ਸੈਸ਼ਨ ਵਿੱਚ ਹਾਜ਼ਰ ਕੀਤਾ ਗਿਆ ਸੀ। ਪਰ ਹੁਣ amritpal singh ਨੇ ਕਈ ਵਾਰ ਪਟੀਸ਼ਨ ਲਾਈ ਹੈ ਕਿ ਉਸ ਨੂੰ ਸੈਸ਼ਨ ਵਿੱਚ ਹਾਜ਼ਰ ਕੀਤਾ ਜਾਵੇ, ਪਰ ਅਜੇ ਤੱਕ ਨਹੀਂ ਕੀਤਾ ਗਿਆ। ਹੁਣ ਫਿਰ Punjab and Haryana High Court ਵਿੱਚ ਪਟੀਸ਼ਨ ਲਾਈ ਹੈ ਕਿ ਉਹਨਾਂ ਨੂੰ ਸੈਸ਼ਨ ਵਿੱਚ ਹਾਜ਼ਰ ਹੋਣ ਦਿੱਤਾ ਜਾਵੇ ਤਾਂ ਜੋ ਉਹਨਾਂ ਦੀ LOKSABHA ਵਿੱਚ ਸਦੱਸਤਾ ਬਣੀ ਰਹੇ। ਜੇਕਰ ਹੁਣ ਗੱਲ ਕਰੀਏ ਕਿ amritpal singh ਨੂੰ ਇਹ ਜ਼ਮਾਨਤ ਮਿਲੇਗੀ ਜਾਂ ਨਹੀਂ, ਸੰਵਿਧਾਨ ਦੇ ਅਨੁਸਾਰ ਜੇਕਰ ਕੋਈ ਚੋਣਾਂ ਵਿੱਚ ਜਿੱਤਿਆ ਹੈ ਤਾਂ ਉਸ ਨੂੰ ਅਧਿਕਾਰ ਹੈ ਕਿ ਇਹ ਸੈਸ਼ਨ ਨੂੰ ਅਟੈਂਡ ਕਰੇ। ਪਰ ਹੁਣ ਦੇਖਣਾ ਹੋਵੇਗਾ ਕਿ ਨਿਆਂਪਾਲਿਕਾ ਕੀ ਫੈਸਲਾ ਲੈਂਦੀ ਹੈ।